Hello, Desi cooking ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ ਹਰੀਆਂ ਤੇ ਲਾਲ ਮਿਰਚਾਂ ਦਾ ਮਿਕਸ ਅਚਾਰ। ਤੇ ਇਹ ਮਿਰਚਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ, ਇਹਨਾਂ ਦਾ ਪੂਰਾ ਪਾਣੀ ਸੁਕਾ ਲਿਆ। ਹੁਣ ਆਪਾਂ ਇਸ ਤਰ੍ਹਾਂ ਇਹਨਾਂ ਦੇ ਕੱਟ ਲਾ ਲਾਂਗੇ ਸਾਰੀਆਂ ਮਿਰਚਾਂ ਦੇ। ਸਾਰੀਆਂ ਮਿਰਚਾਂ ਨੂੰ ਆਪਾਂ ਇਸ ਤਰ੍ਹਾਂ ਕੱਟ ਲਾ ਕੇ ਚੀਰ ਲਾਂਗੇ। ਇਹ ਆਪਾਂ ਸਾਰੀਆਂ ਮਿਰਚਾਂ ਕੱਟ ਲਈਆਂ ਸੀ, ਇਹਨਾਂ 'ਚ ਚੀਰ ਪਾ ਲਏ ਸੀ। ਉਸ ਤੋਂ ਬਾਅਦ ਆਪਾਂ ਇੱਕ ਚਮਚਾ ਹਲਦੀ ਦਾ ਪਾ ਕੇ, ਇੱਕ ਨਮਕ ਦਾ ਪਾ ਕੇ ਇੱਕ ਚਮਚਾ, ਤੇ ਇਹਨਾਂ ਨੂੰ ਆਪਾਂ ਅੱਧਾ ਪੌਣਾ ਘੰਟਾ ਇਸ ਤਰ੍ਹਾਂ ਹੀ ਨਮਕ ਲਾ ਕੇ ਰੱਖਤੀਆਂ ਸੀ ਮਿਰਚਾਂ। ਹੁਣ ਇਹ ਆਪਣੀਆਂ ਮਿਰਚਾਂ ਵਧੀਆ ਵਿੱਚ ਨਮਕ ਰਚ ਗਿਆ। ਤੇ ਇਹ ਆਪਾਂ ਜਿਹੜਾ ਆਪਣੇ ਪਿਛਲੇ ਸਾਲ ਵਾਲਾ ਅੰਬ ਦਾ ਮਸਾਲਾ ਸੀਗਾ, ਅੰਬ ਦੇ ਅਚਾਰ ਦਾ, ਆਪਾਂ ਉਹੀ ਇਹਦੇ 'ਚ ਇਸਤੇਮਾਲ ਕਰਾਂਗੇ। ਤੇ ਇਹਨੂੰ ਆਪਾਂ ਮਿਕਸੀ 'ਚ ਪਾ ਕੇ ਗ੍ਰਾਈਂਡ ਕਰ ਲਾਂਗੇ, ਜਾਰ 'ਚ ਪਾ ਲਾਂਗੇ ਇਹਨੂੰ। ਇਹ ਮਿਰਚਾਂ ਇਸ ਤਰ੍ਹਾਂ ਇਸ ਅਚਾਰ ਵਾਲੇ ਮਸਾਲੇ ਨਾਲ ਬਹੁਤ ਹੀ ਟੇਸਟੀ ਬਣਦੀਆਂ। ਇਹਨੂੰ ਆਪਾਂ ਗ੍ਰਾਈਂਡ ਕਰ ਲਾਂਗੇ, ਇਹੀ ਤੇਲ ਵਰਤਾਂਗੇ ਤੇ ਇਹੀ ਮਸਾਲਾ ਵਰਤਾਂਗੇ। ਇਹ ਮਸਾਲੇ ਵਾਲੀਆਂ ਮਿਰਚਾਂ ਬਿਲਕੁਲ ਵੀ ਖਰਾਬ ਨਹੀਂ ਹੁੰਦੀਆਂ ਤੇ ਬਹੁਤ ਜ਼ਿਆਦਾ ਟੇਸਟੀ ਬਣਦੀਆਂ। ਹੁਣ ਇਹਨੂੰ ਆਪਾਂ ਗ੍ਰਾਈਂਡ ਕਰ ਲਾਂਗੇ, ਫਿਰ ਆਪਾਂ ਇਹਨਾਂ ਨੂੰ ਥੋੜਾ ਜਿਹਾ ਫਰਾਈ ਕਰਾਂਗੇ। ਇਧਰ ਆਪਾਂ ਪੈਨ ਰੱਖ ਲਿਆ ਜੀ। ਇਹ ਜਿਹੜਾ ਮਸਾਲਾ ਆਪਾਂ ਗ੍ਰਾਈਂਡ ਕਰਿਆ ਪੁਰਾਣੇ ਅਚਾਰ ਵਾਲਾ, ਪਿਛਲੇ ਸਾਲ ਵਾਲੇ ਅੰਬ ਦੇ ਅਚਾਰ ਵਾਲਾ ਮਸਾਲਾ ਇਹ, ਇਹਨੂੰ ਆਪਾਂ ਗ੍ਰਾਈਂਡ ਕਰ ਲਿਆ। ਹੁਣ ਇਹਨੂੰ ਆਪਾਂ ਇਹ ਪੈਨ 'ਚ ਪਾ ਲਾਂਗੇ। ਆਪਾਂ ਅਲੱਗ ਤੇਲ ਨਹੀਂ ਪਾਉਂਦੇ ਗੇ, ਬਸ ਇਸੇ ਮਸਾਲੇ 'ਚ ਇਹਨਾਂ ਨੂੰ ਫਰਾਈ ਕਰਾਂਗੇ। ਇਹ ਸਾਰੀਆਂ ਮਿਰਚਾਂ ਆਪਾਂ ਇਸ ਮਸਾਲੇ ਦੇ ਵਿੱਚ ਪਾ ਲਾਂਗੇ ਹੁਣ। ਇਹ ਅੰਬ ਦੇ ਅਚਾਰ ਵਾਲੀਆਂ ਮਿਰਚਾਂ ਬਹੁਤ ਹੀ ਟੇਸਟੀ ਬਣਦੀਆਂ ਤੇ ਬਿਲਕੁਲ ਵੀ ਖਰਾਬ ਨਹੀਂ ਹੁੰਦੀਆਂ, ਜਿੰਨਾ ਚਿਰ ਤੁਸੀਂ ਜਿੰਨਾ ਟਾਈਮ ਮਰਜ਼ੀ ਰੱਖ ਸਕਦੇ ਇਹਨਾਂ ਨੂੰ, ਤੇ ਕੜੱਤਣ ਵੀ ਬਿਲਕੁਲ ਨਹੀਂ ਆਉਂਦੀ ਇਹਨਾਂ ਦੇ ਵਿੱਚ। ਬਸ ਆਪਾਂ ਇਹਨੂੰ ਜ਼ਿਆਦਾ ਸੇਕ ਨਹੀਂ ਲਵਾਉਂਦੇ, ਥੋੜਾ ਜਿਹਾ ਸੇਕ ਹੀ ਲਵਾਵਾਂਗੇ।
ਅੱਧਾ ਕੁ ਚਮਚਾ ਆਪਾਂ ਨਮਕ ਦਾ ਹੋਰ ਪਾਵਾਂਗੇ ਇਹ 'ਚ, ਕਿਉਂਕਿ ਪਹਿਲਾਂ ਵੀ ਆਪਾਂ ਨਮਕ ਲਾ ਕੇ ਰੱਖੀਆਂ ਸੀ ਇਹ ਮਿਰਚਾਂ। ਬਾਕੀ ਤੁਸੀਂ ਆਪਦੇ ਮਿਰਚਾਂ ਦੇ ਹਿਸਾਬ ਨਾਲ ਵੱਧ ਘੱਟ ਨਮਕ ਮਿਰਚ ਪਾ ਸਕਦੇ ਹੋ। ਬਸ ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਆਪਾਂ ਹੋਰ ਲਵਾਵਾਂਗੇ, ਦੋ ਤਿੰਨ ਮਿੰਟ ਦਾ ਸੇਕ ਹੀ ਲਵਾਵਾਂਗੇ ਇਹਨਾਂ ਨੂੰ, ਆਪਾਂ ਜ਼ਿਆਦਾ ਨਹੀਂ ਲਵਾਉਂਦੇ। ਫਿਰ ਆਪਾਂ ਇਹਨਾਂ ਨੂੰ ਥੱਲੇ ਲਾ ਲਾਂਗੇ। ਆਪਣੀਆਂ ਮਿਰਚਾਂ ਨੂੰ ਦੋ ਤਿੰਨ ਮਿੰਟ ਦਾ ਸੇਕ ਲੱਗ ਗਿਆ, ਹੁਣ ਆਪਾਂ ਇਹਨਾਂ ਨੂੰ ਥੱਲੇ ਲਾ ਲਾਂਗੇ। ਆਪਣੀਆਂ ਮਿਰਚਾਂ ਦਾ ਅਚਾਰ ਬਣ ਕੇ ਤਿਆਰ ਹੈ ਜੀ। ਇਹ ਬਹੁਤ ਹੀ ਸੌਖੇ ਤਰੀਕੇ ਨਾਲ ਤੇ ਬਹੁਤ ਹੀ ਟੇਸਟੀ ਬਣਦਾ। ਇਹ ਆਪਾਂ ਅਚਾਰ ਅਲੱਗ ਤਰੀਕੇ ਨਾਲ ਬਣਾਇਆ ਪੁਰਾਣੇ ਅੰਬ ਦੇ ਅਚਾਰ ਦੇ ਮਸਾਲੇ ਤੋਂ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ, ਇਹ ਮਿਰਚਾਂ ਦਾ ਅਚਾਰ ਬਹੁਤ ਹੀ ਟੇਸਟੀ ਲੱਗਦਾ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀ ਰੈਸਪੀ ਕਿੱਦਾਂ ਦੀ ਲੱਗੀ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ।